ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵੇਰੇ ਉੱਠ ਕੇ ਬਿਨਾਂ ਇਸ਼ਨਾਨ ਕੀਤੇ ਇਹਨਾਂ 2 ਅੱਖਰਾਂ ਦਾ ਜਾਪ ਕਰੋ। ਖਾਲਸਾ ਜੀ, ਵਾਹਿਗੁਰੂ ਜੀ ਦੀ ਬਖਸ਼ੀ ਹੋਈ ਫਤਿਹ ਨੂੰ ਆਪਣੀ ਪਵਿੱਤਰ ਰਸਨਾ ਨਾਲ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜੋ ਵੀ ਸੰਗਤ ਇਸ ਚੈਨਲ ਤੇ ਨਵੀਂ ਜੁੜੀ ਹੈ, ਸਾਧ ਸੰਗਤ ਜੀ, ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ, ਤਾਂ ਜੋ ਆਪ ਜੀ ਨੂੰ ਰੋਜ਼ ਨਵੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਖਾਲਸਾ ਜੀ, ਤੁਸੀਂ ਜਾਣਦੇ ਹੀ ਹੋ, ਅਸੀਂ ਤੁਹਾਡੇ ਨਾਲ gurbani ਦੇ ਨਾਲ ਜੁੜੀਆਂ ਹੋਈਆਂ videos ਨੂੰ ਲੈ ਕੇ ਆਉਂਦੇ ਹਾਂ। ਜੋ ਵੀ ਤੁਹਾਨੂੰ videos ਵਧੀਆ ਲੱਗਦੀ ਹੈ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਆਪਣੇ ਭੈਣ ਭਰਾਵਾਂ ਨੂੰ, ਦੋਸਤਾਂ ਮਿੱਤਰਾਂ ਨੂੰ, ਤਾਂ ਜੋ ਕਿਸੇ ਦਾ ਭਲਾ ਹੋ ਸਕੇ। ਮਹਾਂਪੁਰਸ਼ ਜੀ ਆਖਦੇ ਨੇ, ਖਾਲਸਾ ਜੀ, ਜਦੋਂ ਤਾਂ ਹੀ ਅਸੀਂ ਆਸ ਰੱਖ ਸਕਦੇ ਹਾਂ ਕਿਸੇ ਤੋਂ ਜਦੋਂ ਅਸੀਂ ਕਿਸੇ ਦਾ ਭਲਾ ਕਰਾਂਗੇ, ਤਾਂ ਵਾਹਿਗੁਰੂ ਜੀ ਵੀ ਸਾਡਾ ਭਲਾ ਕਰਨਗੇ। ਤਾਂ ਹੀ ਅਸੀਂ ਕਿਸੇ ਤੋਂ ਆਸ ਰੱਖ ਸਕਦੇ ਹਾਂ ਕਿ ਸਾਡਾ ਕੋਈ ਭਲਾ ਕਰੇ। ਸਾਧ ਸੰਗਤ ਜੀ, ਵੀਡੀਓ ਵਧੀਆ ਲੱਗੀ ਹੋਵੇ ਤਾਂ ਕਮੈਂਟ ਬਾਕਸ ਵਿੱਚ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਸਾਹਿਬ ਵਾਲੇ ਲਿਖ ਕੇ ਆਪਣੀ ਹਾਜ਼ਰੀ ਲਗਵਾਉਣਾ ਜੀ, ਤਾਂ ਜੋ ਬਾਬਾ ਜੀ ਦਾ ਮਿਹਰ ਭਰਿਆ ਹੱਥ ਆਪ ਜੀ ਤੇ ਤੇ ਆਪ ਜੀ ਦੇ ਪਰਿਵਾਰ ਤੇ ਬਣਿਆ ਰਹੇ। ਖਾਲਸਾ ਜੀ, ਮਹਾਂਪੁਰਸ਼ ਤੁਸੀਂ ਜਾਣਦੇ ਹੀ ਹੋ, ਮਹਾਂਪੁਰਸ਼ ਜੀ ਨੇ ਕਿੰਨੀ ਹੀ ਦੁਨੀਆ ਦਾ ਭਲਾ ਕੀਤਾ ਹੈ ਤੇ ਕਿੰਨਾ ਹੀ ਸੁਧਾਰ ਕੀਤਾ ਹੈ। ਜੋ ਵੀ ਉਹਨਾਂ ਦੇ ਦਰ ਤੇ ਜਾਂਦਾ ਹੈ, ਉਹ ਉਸਦੀ ਝੋਲੀ ਖੁਸ਼ੀਆਂ ਪਾ ਕੇ ਹੀ ਭੇਜਦੇ ਹਨ। ਅੱਜ ਸਾਡੀ ਵੀਡੀਓ ਦਾ ਵਿਸ਼ਾ ਹੈ, ਤੁਸੀਂ ਸਵੇਰੇ ਉੱਠ ਕੇ 2 ਪੰਕਤੀਆਂ ਦਾ ਜਾਪ ਕਰ ਲਵੋ। ਮਹਾਂਪੁਰਸ਼ ਜੀ ਕਹਿੰਦੇ ਨੇ, ਭਾਈ ਉਸਦੇ ਸਾਰੇ ਕਾਰਜ ਅਸੀਂ ਆਪ ਸਵਾਰਾਂਗੇ। ਇੱਕ ਵਾਰ ਤੁਸੀਂ ਕਰਕੇ ਦੇਖੋ, ਜੋ ਵੀ ਤੁਹਾਡੇ ਕੰਮਾਂ ਵਿੱਚ ਰੁਕਾਵਟਾਂ ਪੈ ਰਹੀਆਂ ਨੇ, ਕੋਈ ਵੀ ਕੰਮ ਵਿੱਚ ਪ੍ਰੋਬਲਮ ਆ ਰਹੀ ਹੈ, ਤੁਹਾਡੇ ਸਾਰੇ ਕੰਮ ਠੀਕ ਹੋ ਜਾਣਗੇ। ਇਹ ਮਹਾਂਪੁਰਸ਼ਾਂ ਜੀ ਦੇ ਵਚਨ ਨੇ। ਸਾਧ ਸੰਗਤ ਜੀ, ਜੋ ਵੀ ਮਨੁੱਖ ਬ੍ਰਹਮ ਗਿਆਨੀ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਸਾਹਿਬ ਵਾਲਿਆਂ ਦੇ ਸਾਧ ਸੰਗਤਾਂ ਜੀ ਗੁਰਮੁਖਾਂ ਦੀ ਸੰਗਤ ਵਿੱਚ ਮਿਲਦੇ ਪਰਮਾਤਮਾ ਦੀ ਸਿਫਤ ਸਲਾਹ ਦੇ ਗੀਤ ਗਾਉਂਦਾ ਹੈ, ਉਸਦੇ ਆਪਣੇ ਕਰੋੜਾਂ ਜਨਮਾਂ ਦੇ ਦੁੱਖ ਦੂਰ ਹੋ ਜਾਂਦੇ ਹਨ। ਜੋ ਕੁਝ ਮਨੁੱਖ ਆਪਣੇ ਮਨ ਵਿੱਚ ਸੋਚਦਾ ਹੈ, ਜੋ ਕਿ ਗੁਰਮੁਖ ਅਨੁਸਾਰ ਹੋਵੇ, ਉਹੀ ਉਸ ਨੂੰ ਮਿਲ ਜਾਂਦਾ ਹੈ। ਗੁਰੂ ਜੀ ਦੀ ਕਿਰਪਾ ਹੋ ਜਾਂਦੀ ਹੈ, ਰਹਿਮਤ ਹੋ ਜਾਂਦੀ ਹੈ। ਸਾਧੂ ਸੰਤ ਉਸ ਨੂੰ ਵੀ ਰੱਬ ਦਾ ਵਰਦਾਨ ਹੀ ਹੁੰਦੇ ਹਨ। ਸਾਧ ਸੰਗਤ ਜੀ, ਪਰਮਾਤਮਾ ਦੇ ਨਾਮ ਵਿੱਚ ਜੁੜਿਆ ਉਸ ਨੂੰ ਸਾਰੇ ਸੁੱਖ ਪ੍ਰਾਪਤ ਹੋ ਜਾਂਦੇ ਹਨ। ਉਸ ਦਾ ਲੋਕ ਪਰਲੋਕ ਵੀ ਸਵਰ ਜਾਂਦਾ ਹੈ। ਪ੍ਰਭੂ ਦੇ ਨਾਮ ਵਿੱਚ ਜੁੜਨ ਦੀ ਇਹ ਚੰਗੀ ਮੱਤ ਗੁਰੂ ਜੀ ਦੀ ਕਿਰਪਾ ਨਾਲ ਹੀ ਮਿਲਦੀ ਹੈ। ਸਾਧ ਸੰਗਤ ਜੀ, ਤੁਸੀਂ ਜਾਣਦੇ ਹੀ ਹੋ, ਪੂਰਨ ਬ੍ਰਹਮ ਗਿਆਨੀ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਸਾਹਿਬ ਵਾਲਿਆਂ ਦੇ ਕੌਤਕ ਤੇ ਸਾਰੀ ਦੁਨੀਆ ਜਾਣਦੀ ਹੀ ਹੈ। ਤੁਸੀਂ ਜਾਣਦੇ ਹੋ ਉਹਨਾਂ ਨੇ ਕਿੰਨੀ ਹੀ ਦੁਨੀਆ ਦਾ ਭਲਾ ਕੀਤਾ, ਕਿੰਨੇ ਹੀ ਦੁਨੀਆ ਦੇ ਕੰਮ ਸਵਾਰੇ ਹਨ। ਤੁਸੀਂ ਜਾਣਦੇ ਹੋ ਬ੍ਰਹਮ ਗਿਆਨੀ ਦਾ ਕਦੇ ਅੰਤ ਨਹੀਂ ਹੋ ਸਕਦਾ। ਸਾਧ ਸੰਗਤ ਜੀ, ਕਿਉਂਕਿ ਬ੍ਰਹਮ ਗਿਆਨੀ ਨੂੰ ਸਾਰੀ ਹੀ ਦੁਨੀਆ ਦਾ ਭੇਦ ਹੁੰਦਾ ਹੈ, ਸਾਰੀ ਦੁਨੀਆ ਦਾ ਗਿਆਨ ਹੁੰਦਾ ਹੈ। ਉਹ ਤੇ ਬੰਦੇ ਦਾ ਮੱਥਾ ਪੜ੍ਹ ਕੇ ਦੱਸ ਦਿੰਦੇ ਨੇ ਕਿ ਇਸ ਦਾ ਕਿਹੜਾ ਕੰਮ ਵਿਗੜਿਆ ਹੋਇਆ ਹੈ, ਇਸ ਦੇ ਅਗਲੇ ਮਿੰਟ ਵਿੱਚ ਇਸ ਦੇ ਨਾਲ ਕੀ ਹੋਣਾ ਹੈ। ਸਾਧ ਸੰਗਤ ਜੀ, ਜੋ ਵੀ ਉਹਨਾਂ ਦੀ ਸ਼ਰਨ ਵਿੱਚ ਚਲੇ ਜਾਂਦਾ ਹੈ, ਉਹਨਾਂ ਦੇ ਸੱਤ ਬਚਨ ਕਹਿ ਕੇ ਮੰਨ ਲੈਂਦਾ ਹੈ, ਸਾਧ ਸੰਗਤ ਜੀ, ਉਹ ਜ਼ਿੰਦਗੀ ਵਿੱਚ ਤਰ ਜਾਂਦਾ ਹੈ। ਮਹਾਂਪੁਰਸ਼ ਜੀ ਕਹਿੰਦੇ ਨੇ, ਭਾਈ ਬਹੁਤ ਸਾਰੀ ਸੰਗਤ ਇੱਦਾਂ ਦੀ ਹੈ ਜਿਹੜੀ ਕਿ gurbani ਨਾਲ ਜੁੜੀ ਹੋਈ ਹੈ ਤੇ ਸਾਧੂਆਂ ਦੀ ਸੰਗਤ ਕਰਦੀ ਹੈ। ਬਹੁਤ ਸਾਰੀ ਸੰਗਤ ਇੱਦਾਂ ਦੀ ਹੈ ਜਿਨ੍ਹਾਂ ਨੂੰ ਬ੍ਰਹਮ ਗਿਆਨੀਆਂ ਦਾ ਗਿਆਨ ਨਹੀਂ ਹੁੰਦਾ, gurbani ਦਾ ਗਿਆਨ ਨਹੀਂ ਹੁੰਦਾ। ਉਹਨਾਂ ਨੇ ਕਦੇ ਸਾਧੂਆਂ ਦੀ ਸੰਗਤ ਨਹੀਂ ਕੀਤੀ ਹੁੰਦੀ। ਇਸ ਕਰਕੇ ਜਦੋਂ ਵੀ ਮਹਾਂਪੁਰਸ਼ ਜੀ ਬਚਨ ਕਰਦੇ ਹਨ, ਉਹ ਬਹੁਤ ਸਵਾਲ ਜਵਾਬ ਕਰਦੀਆਂ ਹਨ, ਕਿਉਂਕਿ ਉਹਨਾਂ ਨੇ ਕਦੀ ਸਾਧੂਆਂ ਦੀ ਸੰਗਤ ਨਹੀਂ ਕੀਤੀ ਹੁੰਦੀ। ਸਾਧ ਸੰਗਤ ਜੀ, ਜਿਹੜਾ ਉਹਨਾਂ ਨੂੰ ਗਿਆਨ ਹੁੰਦਾ ਹੈ, ਉਹ ਮਹਾਂਪੁਰਸ਼ਾਂ ਜੀ ਦੇ ਸੱਤ ਬਚਨ ਕਹਿ ਕੇ ਮੰਨ ਲੈਂਦਾ ਹੈ ਤੇ ਆਪਣੀ ਜ਼ਿੰਦਗੀ ਦੇ ਵਿੱਚ ਕਰ ਜਾਂਦਾ ਹੈ। ਉਸਦੇ ਸਾਰੇ ਕੰਮ ਸਿੱਧੇ ਪੈ ਜਾਂਦੇ ਹਨ। ਸਾਧ ਸੰਗਤ ਜੀ, ਇਸ ਤਰ੍ਹਾਂ ਹੀ ਭਾਈ gurbani ਦਾ ਫੁਰਮਾਨ ਹੈ, ਬ੍ਰਹਮ ਗਿਆਨੀ ਸਰਬ ਸ੍ਰੇਸ਼ਟ ਕਾ ਕਰਤਾ, ਬ੍ਰਹਮ ਗਿਆਨੀ ਸਦਾ ਜੀਵੇ ਨਹੀਂ ਮਰਤਾ। ਕਹਿੰਦੇ ਬ੍ਰਹਮ ਗਿਆਨੀ ਦਾ ਕਦੀ ਅੰਤ ਨਹੀਂ ਹੋ ਸਕਦਾ। ਸਾਧ ਸੰਗਤ ਜੀ, ਬ੍ਰਹਮ ਗਿਆਨੀ ਪਰਮਾਤਮਾ ਦਾ ਹੀ ਰੂਪ ਹੁੰਦੇ ਹਨ, ਜਿਸ ਨੂੰ ਸਾਰੇ ਹੀ ਬ੍ਰਹਮੰਡ ਦਾ ਪਤਾ ਹੁੰਦਾ ਹੈ। ਉਹ ਸਭ ਕੁਝ ਜਾਣੀ ਜਾਣ ਹਨ। ਭਾਈ ਉਹ ਚਾਹੇ ਪਲ ਵਿੱਚ ਚਾਹੇ ਮਿੰਟ ਵਿੱਚ ਕੁਝ ਵੀ ਕਰ ਸਕਦੇ ਹਨ। ਸਾਧ ਸੰਗਤ ਜੀ, ਅੱਜ ਅਸੀਂ ਜਿਹੜੀ ਤੁਹਾਨੂੰ ਦੋ ਪੰਕਤੀਆਂ ਦੱਸਣ ਜਾ ਰਹੇ ਹਾਂ, ਸਾਧ ਸੰਗਤ ਜੀ, ਇਸ ਨੂੰ ਕਰਕੇ ਦੇਖੋ, ਤੁਹਾਡੀ ਜ਼ਿੰਦਗੀ ਦੇ ਸਾਰੇ ਦੁੱਖ ਖਤਮ ਹੋ ਜਾਣਗੇ। ਵਾਹਿਗੁਰੂ ਜੀ ਦੀ ਬੰਦਗੀ ਵਾਲੇ ਮਹਾਂਪੁਰਸ਼ ਰੱਬ ਦੇ ਪਿਆਰੇ ਹੁੰਦੇ ਹਨ। ਉਹ ਹਰ ਰੋਜ਼ ਪ੍ਰਭੂ ਪ੍ਰੇਮ ਦੀ ਨਵੀਂ ਗੱਲ ਸੁਣਾਉਂਦੇ ਹਨ, ਕਿਉਂਕਿ ਉਹਨਾਂ ਲਈ ਤਾਂ ਸਾਹਿਬ ਮੇਰਾ ਨਿਤ ਨਵਾਂ ਹੀ ਹੁੰਦਾ ਹੈ। ਉਹ ਆਪ ਤੇ ਪ੍ਰਭੂ ਪ੍ਰੇਮ ਵਿੱਚ ਰੰਗੇ ਹੁੰਦੇ ਹਨ ਅਤੇ ਆਪਣੇ ਸੇਵਾਦਾਰਾਂ ਨੂੰ, ਪ੍ਰੇਮੀਆਂ ਨੂੰ ਗੁਰੂ ਨੂੰ ਜੋੜਨ ਦੀਆਂ ਨਵੀਆਂ ਜੁਗਤੀਆਂ ਅਤੇ ਰਸਤੇ ਦੱਸਦੇ ਹਨ। ਇਹ ਅੱਜ ਦੀ ਕਥਾ ਉਹਨਾਂ ਲਈ ਹੈ ਜਿਹੜੇ ਕਹਿੰਦੇ ਹਨ ਅਤੇ ਕਲਗੀਧਰ ਪਾਤਸ਼ਾਹ ਦੇ ਅਸੀਂ ਧੀਆਂ ਪੁੱਤਰ ਹਾਂ, ਜਿਹੜੇ ਆਪਣੇ ਮਨ ਵਿੱਚ ਉਹਨਾਂ ਦੇ ਦਰਸ਼ਨਾਂ ਦੀ ਇੱਛਾ ਰੱਖਦੇ ਹਨ ਅਤੇ ਸੋਚਦੇ ਹਨ, ਮੇਰੇ ਕਲਗੀਧਰ ਪਾਤਸ਼ਾਹ ਨੂੰ ਆਪਣਾ ਸਾਰਾ ਪਰਿਵਾਰ ਜੰਗ ਦੇ ਮੈਦਾਨ ਵਿੱਚ ਸ਼ਹੀਦ ਕਰ ਦਿੱਤਾ, ਪਰ ਫਿਰ ਉਹਨਾਂ ਨੇ ਅੰਮ੍ਰਿਤ ਵੇਲਾ ਨਹੀਂ ਛੱਡਿਆ। ਜਿਨ੍ਹਾਂ ਦੀ ਇੱਛਾ ਹੈ ਕਿ ਮੈਂ ਵੀ ਅੰਮ੍ਰਿਤ ਵੇਲੇ ਉੱਠਾਂ ਅਤੇ ਨਿਤਨੇਮ ਕਰਾਂ, ਉਹ ਮਹਾਂਪੁਰਸ਼ ਦੀਆਂ ਦੱਸੀਆਂ ਹੋਈਆਂ ਇਹ ਦੋ ਗੱਲਾਂ ਨੂੰ ਪੱਲੇ ਬੰਨ੍ਹ ਲੈਣ। ਮਹਾਂਪੁਰਸ਼ ਜੀ ਕਹਿੰਦੇ ਹਨ, ਭਾਈ ਆਪਣੇ ਗੁਰੂ ਨੂੰ ਪਿਆਰ ਕਰੋ। ਮਹਾਂਪੁਰਸ਼ ਜੀ ਦੇ ਬਚਨ ਮੰਨ ਕੇ ਆਪਣੀ ਜ਼ਿੰਦਗੀ ਵਿੱਚ ਸੁਹੇਲੇ ਕਰੋ, ਜੋ ਕਿ ਅੰਮ੍ਰਿਤ ਵੇਲੇ ਜਿਹੜਾ ਮਨੁੱਖ ਅੰਮ੍ਰਿਤ ਵੇਲਾ ਸੰਭਾਲਦਾ ਹੈ, ਸਾਧ ਸੰਗਤ ਜੀ, ਤਾਂ ਗੁਰੂ ਜੀ ਨੂੰ ਅਸੀਂ ਕੀ ਪਿਆਰ ਕਰਨਾ ਹੈ। ਗੁਰੂ ਸਾਡੇ 'ਤੇ ਇੰਨਾ ਦਿਆਲੂ ਹੋ ਜਾਂਦਾ ਹੈ, ਅਸੀਂ ਸੋਚ ਵੀ ਨਹੀਂ ਸਕਦੇ। ਸਿਰਫ ਸ਼ੁਰੂਆਤ ਕਰਨੀ ਔਖੀ ਹੁੰਦੀ ਹੈ ਸਾਧ ਸੰਗਤ ਜੀ, ਕਿ ਅੰਮ੍ਰਿਤ ਵੇਲੇ ਸਿਰਫ ਗੱਲਾਂ ਬਾਣੀ ਰਾਹੀਂ ਪ੍ਰਭੂ ਪਰਮਾਤਮਾ ਜੀ ਨਾਲ ਕਰਨੀਆਂ ਹਨ। ਜਿਸ ਦੇ ਹਿਰਦੇ ਵਿੱਚ ਅੰਮ੍ਰਿਤ ਵੇਲੇ ਉੱਠਣ ਦੀ ਤਾਂਘ ਹੈ, ਮਹਾਂਪੁਰਸ਼ ਜੀ ਕਹਿੰਦੇ ਹਨ, ਭਾਈ ਤੂੰ ਇੱਕ ਵਾਰ ਸ਼ੁਰੂਆਤ ਕਰ, ਕਿਰਪਾ ਅਸੀਂ ਆਪ ਕਰਾਂਗੇ। ਇਸ ਤਰ੍ਹਾਂ ਹੀ ਭਾਈ ਗੁਰਬਾਣੀ ਦਾ ਫੁਰਮਾਨ ਹੈ, ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਮਹਾਂਪੁਰਸ਼ ਜੀ ਕਹਿੰਦੇ ਨੇ, ਭਾਈ ਜਿਹੜੀਆਂ ਵੀ ਗੱਲਾਂ ਕਰਨੀਆਂ ਨੇ ਉਹ ਅੰਮ੍ਰਿਤ ਵੇਲੇ ਪਰਮਾਤਮਾ ਨਾਲ ਕਰੋ। ਬਾਣੀ ਦੇ ਰਾਹੀਂ ਤੁਹਾਡੀਆਂ ਸਾਰੀਆਂ ਗੱਲਾਂ ਕਬੂਲ ਹੋ ਜਾਣਗੀਆਂ। ਜਿਹੜੇ ਸੱਚੇ ਮਨ ਦੇ ਨਾਲ ਵਾਹਿਗੁਰੂ ਜੀ ਅੱਗੇ ਅਰਦਾਸ ਬੇਨਤੀ ਕਰਦੇ ਹਨ ਸਾਧ ਸੰਗਤ ਜੀ, ਉਹ ਵਾਹਿਗੁਰੂ ਜੀ ਉਹਨਾਂ ਦੀਆਂ ਅਰਦਾਸਾਂ ਜ਼ਰੂਰ ਸੁਣਦੇ ਹਨ। ਤੁਸੀਂ ਵੀ ਇੱਕ ਵਾਰ ਕਰਕੇ ਦੇਖੋ। ਸਾਧ ਸੰਗਤ ਜੀ, ਅੱਜ ਤੁਹਾਨੂੰ ਗੁਰਬਾਣੀ ਦੇ ਦੋ ਪੰਕਤੀਆਂ ਦੇ ਐਸੇ ਪਵਿੱਤਰ ਸ਼ਬਦ ਬਾਰੇ ਦੱਸਣ ਜਾ ਰਹੇ ਹਾਂ, ਜੇਕਰ ਤੁਸੀਂ ਇਹ ਦੋ ਪੰਕਤੀਆਂ ਦਾ ਜਾਪ ਆਪਣੀ ਜ਼ਿੰਦਗੀ ਵਿੱਚ ਸ਼ੁਰੂ ਕਰ ਦੇਵੋਗੇ, ਗੁਰੂ ਗੋਬਿੰਦ ਸਿੰਘ ਜੀ ਦੀਆਂ ਸ਼ਹੀਦੀ ਫੌਜਾਂ ਇੰਨੀ ਕਿਰਪਾ ਕਰਨਗੇ, ਸ਼ਹੀਦ ਸਿੰਘ ਪ੍ਰਤੱਖ ਤੁਹਾਨੂੰ ਦਰਸ਼ਨ ਦੇਣਗੇ, ਸਾਡੇ ਸਾਰੇ ਦੁੱਖ ਕੱਟ ਦੇਣਗੇ, ਤੁਹਾਡਾ ਸਾਰੇ ਜੀਵਨ ਸੁੱਖਾਂ ਨਾਲ ਭਰ ਜਾਵੇਗਾ, ਕੋਈ ਵੀ ਦੁੱਖ ਨਹੀਂ ਆਵੇਗਾ, ਵੱਡੀ ਤੋਂ ਵੱਡੀ ਮਨੋਕਾਮਨਾ ਤੁਹਾਡੀ ਪੂਰੀ ਹੋ ਜਾਵੇਗੀ। ਸਾਧ ਸੰਗਤ ਜੀ, ਆਓ ਹੁਣ ਆਪਾਂ ਇਸ ਪਵਿੱਤਰ ਸ਼ਬਦ ਦੀ ਸਾਂਝ ਪਾਉਂਦੇ ਹਾਂ। ਸਾਧ ਸੰਗਤ ਜੀ, ਮਹਾਂਪੁਰਸ਼ਾਂ ਦੇ ਬਚਨ ਨੇ, ਭਾਈ ਸਭ ਤੋਂ ਪਹਿਲਾਂ ਤੁਸੀਂ ਮੂਲ ਮੰਤਰ ਦਾ ਦੋ ਵਾਰ ਜਾਪ ਕਰਨਾ ਹੈ। ਆਓ ਹੁਣ ਆਪਾਂ ਮੂਲ ਮੰਤਰ ਦਾ ਜਾਪ ਕਰਦੇ ਹਾਂ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਜਪ ਆਦਿ ਸੱਚ ਜੁਗਾਦਿ ਸੱਚ ਹੈਭੀ ਸੱਚ ਨਾਨਕ ਹੋਸੀ ਭੀ ਸੱਚ। ਵਾਹਿਗੁਰੂ ਜੀ ਸਹਾਇ। ਸਾਧ ਸੰਗਤ ਜੀ, ਮੈਂ ਮੂਲ ਮੰਤਰ ਦਾ ਜਾਪ ਇਸ ਲਈ ਕੀਤਾ ਹੈ ਕਿਉਂਕਿ ਸਾਧ ਸੰਗਤ ਜੀ, ਬਹੁਤ ਸਾਰੀ ਸੰਗਤ ਇੱਦਾਂ ਦੀ ਹੈ ਜਿਨ੍ਹਾਂ ਨੂੰ ਇਹ ਨਹੀਂ ਪਤਾ ਮੂਲ ਮੰਤਰ ਦਾ ਜਾਪ ਕਿੱਥੋਂ ਲੈ ਕੇ ਕਿੱਥੇ ਤੱਕ ਹੈ। ਇਸ ਲਈ ਜਿਨ੍ਹਾਂ ਨੂੰ ਨਹੀਂ ਪਤਾ ਤਾਂ ਸਾਧ ਸੰਗਤ ਜੀ, ਉਹ ਧਿਆਨ ਦੇ ਨਾਲ ਮੂਲ ਮੰਤਰ ਦਾ ਜਾਪ ਦੋ ਵਾਰ ਕਰਨਾ ਹੈ। ਸਾਧ ਸੰਗਤ ਜੀ, ਆਓ ਹੁਣ ਆਪਾਂ ਉਹਨਾਂ ਪੰਕਤੀਆਂ ਦੀ ਸਾਂਝ ਪਾਉਂਦੇ ਹਾਂ। ਜਪ ਮਨ ਹਰ ਹਰ ਨਾਮ ਨਿਤ ਧਿਆਏ, ਜੋ ਇੱਛੈ ਸੋਈ ਫਲ ਪਾਵੈ, ਫਿਰ ਦੁਖ ਨ ਲਾਗੇ ਆਏ। ਜਪ ਮਨ ਹਰ ਹਰ ਨਾਮ ਨਿਤ ਧਿਆਏ, ਜੋ ਇੱਛੈ ਸੋਈ ਫਲ ਪਾਏ, ਫਿਰ ਦੁਖ ਨ ਲਾਗੇ ਆਏ। ਜਪ ਮਨ ਹਰ ਹਰ ਨਾਮ ਨਿਤ ਧਿਆਏ, ਜੋ ਇੱਛੈ ਸੋਈ ਫਲ ਪਾਏ, ਫਿਰ ਦੁਖ ਨ ਲਾਗੇ ਆਏ। ਜਪ ਮਨ ਹਰ ਹਰ ਨਾਮ ਨਿਤ ਧਿਆਏ, ਜੋ ਇੱਛੈ ਸੋਈ ਫਲ ਪਾਏ, ਫਿਰ ਦੁਖ ਨ ਲਾਗੇ ਆਏ। ਜਪ ਮਨ ਹਰ ਹਰ ਨਾਮ ਨਿਤ ਧਿਆਏ, ਜੋ ਇੱਛੈ ਸੋਈ ਫਲ ਪਾਏ, ਫਿਰ ਦੁਖ ਨ ਲਾਗੇ ਆਏ। ਖਾਲਸਾ ਜੀ, ਆਓ ਹੁਣ ਆਪਾਂ ਤੁਹਾਨੂੰ ਇਸ ਦੀ ਵਿਧੀ ਬਾਰੇ ਦੱਸਦੇ ਹਾਂ, ਜੋ ਕਿ ਮਹਾਂਪੁਰਸ਼ਾਂ ਜੀ ਨੇ ਬਚਨ ਕੀਤੇ ਹਨ। ਖਾਲਸਾ ਜੀ, ਜਦੋਂ ਤੁਸੀਂ ਸਵੇਰੇ ਉੱਠਦੇ ਹੋ, ਸਾਧ ਸੰਗਤ ਜੀ, ਤੁਸੀਂ ਇਸ਼ਨਾਨ ਕਰਨ ਦੀ ਲੋੜ ਨਹੀਂ। ਤੁਸੀਂ ਸਵੇਰੇ ਉੱਠ ਕੇ ਜਦੋਂ ਤੁਸੀਂ ਬਿਸਤਰ 'ਤੇ ਹੀ ਹੁੰਦੇ ਹੋ, ਤੁਸੀਂ ਉਸ ਟਾਈਮ ਮੂਲ ਮੰਤਰ ਦਾ 2 ਵਾਰ ਜਾਪ ਕਰਨਾ ਹੈ ਤੇ ਇਹਨਾਂ ਪੰਕਤੀਆਂ ਦਾ 5 ਵਾਰ ਜਾਪ ਕਰਨਾ ਹੈ। ਸਾਧ ਸੰਗਤ ਜੀ, ਤੁਸੀਂ ਹੋ ਸਕਦੇ ਹੋ ਤੇ ਤੁਸੀਂ 5 ਇਸ਼ਨਾਨਾ ਕਰਨਾ ਹੈ ਜਾਂ ਫਿਰ ਮੂੰਹ ਹੱਥ ਧੋ ਕੇ ਤੁਸੀਂ ਇਹਨਾਂ 2 ਪੰਕਤੀਆਂ ਦਾ ਜਾਪ ਕਰ ਲਿਓ। ਸਾਧ ਸੰਗਤ ਜੀ, ਤੁਹਾਡੀ ਜ਼ਿੰਦਗੀ ਦੇ ਵਿੱਚ ਜੋ ਵੀ ਦੁੱਖ ਨੇ, ਜੋ ਵੀ ਪਰੇਸ਼ਾਨੀਆਂ ਨੇ, ਸਾਰੀਆਂ ਦੂਰ ਹੋ ਜਾਣਗੀਆਂ। ਇਹ ਮਹਾਂਪੁਰਸ਼ਾਂ ਜੀ ਦੇ ਬਚਨ ਨੇ ਭਾਈ, ਜਿਹੜਾ ਇਹਨਾਂ 2 ਪੰਕਤੀਆਂ ਦਾ ਜਾਪ ਕਰੇਗਾ ਉਸਦੇ ਸਾਰੇ ਕਾਰਜ ਅਸੀਂ ਆਪ ਸਵਾਰਾਂਗੇ। ਸਾਧ ਸੰਗਤ ਜੀ, ਤੁਸੀਂ ਵੀ ਇੱਕ ਵਾਰ ਇਹਨਾਂ ਦਾ ਜਾਪ ਕਰਕੇ ਦੇਖੋ, ਤੁਹਾਡੀ ਜ਼ਿੰਦਗੀ ਦੇ ਵਿੱਚ ਜੋ ਵੀ ਦੁੱਖ ਨੇ, ਜੋ ਵੀ ਪਰੇਸ਼ਾਨੀਆਂ ਨੇ, ਉਹ ਸਾਰੀਆਂ ਦੂਰ ਹੋ ਜਾਣਗੀਆਂ। ਕਿਉਂਕਿ ਜਿਹੜਾ ਮਨੁੱਖ ਮਹਾਂਪੁਰਸ਼ਾਂ ਨੂੰ ਸੱਚੇ ਮਨ ਨਾਲ ਯਾਦ ਕਰਦਾ ਹੈ, ਮਹਾਂਪੁਰਸ਼ ਜੀ ਉਹਨਾਂ ਦੀਆਂ ਅੱਜ ਵੀ ਅਰਦਾਸਾਂ ਪੂਰੀਆਂ ਕਰਦੇ ਹਨ। ਚਾਹੇ ਮਹਾਂਪੁਰਸ਼ ਜੀ ਅੱਜ ਸੱਚਖੰਡ ਵਿਰਾਜ ਗਏ ਨੇ, ਪਰ ਸਾਧ ਸੰਗਤ ਜੀ, ਜਿਹੜਾ ਵੀ ਉਹਨਾਂ ਨੂੰ ਸ਼ਰਧਾ ਭਾਵਨਾ ਦੇ ਨਾਲ ਯਾਦ ਕਰਦਾ ਹੈ, ਉਹਨਾਂ ਦੀਆਂ ਅੱਜ ਵੀ ਅਰਦਾਸਾਂ ਪੂਰੀਆਂ ਹੁੰਦੀਆਂ ਹਨ। ਸਾਧ ਸੰਗਤ ਜੀ, ਜਿੱਥੇ ਮਹਾਂਪੁਰਸ਼ਾਂ ਜੀ ਦੀ ਗੱਦੀ ਹੁੰਦੀ ਹੈ, ਉਹ ਹਰ ਟਾਈਮ ਉੱਥੇ ਹਾਜ਼ਰ ਨਾਜ਼ਰ ਹੀ ਰਹਿੰਦੇ ਹਨ। ਇਹ ਆਪਾਂ ਨੂੰ ਲੱਗਦਾ ਹੈ ਕਿ ਮਹਾਂਪੁਰਸ਼ ਜੀ ਸੱਚਖੰਡ ਵਿੱਚ ਚਲੇ ਗਏ ਹਨ। ਨਹੀਂ ਸਾਧ ਸੰਗਤ ਜੀ, ਸਿਰਫ ਆਪਣਾ ਸਰੀਰ ਤਿਆਗਿਆ ਹੈ, ਪਰ ਉਹਨਾਂ ਦੀ ਰੂਹ ਉੱਥੇ ਹੀ ਹੈ। ਤੁਸੀਂ ਇੱਕ ਵਾਰ ਜਦੋਂ ਵੀ ਹੰਸਾਲੀ ਸਾਹਿਬ ਜਾਂਦੇ ਹੋ, ਇੱਕ ਵਾਰ ਧਿਆਨ ਧਰ ਕੇ ਮਹਾਂਪੁਰਸ਼ਾਂ ਜੀ ਦਾ ਉਹਨਾਂ ਨੂੰ ਯਾਦ ਕਰਕੇ ਦੇਖਿਓ, ਤੁਹਾਨੂੰ ਖੁਦ ਮਹਿਸੂਸ ਹੋਊਗਾ ਕਿ ਮਹਾਂਪੁਰਸ਼ ਜੀ ਇੱਥੇ ਹੀ ਹਨ। ਸਾਧ ਸੰਗਤ ਜੀ, ਮਹਾਂਪੁਰਸ਼ਾਂ ਜੀ ਦੀ ਬਹੁਤ ਕਿਰਪਾ ਹੁੰਦੀ ਹੈ। ਤੁਸੀਂ ਵੀ ਇੱਕ ਵਾਰ ਇਹਨਾਂ ਪੰਕਤੀਆਂ ਦਾ ਜਾਪ ਕਰਕੇ ਦੇਖੋ।
ਤੁਹਾਡੀ ਵੀ ਜ਼ਿੰਦਗੀ ਵਿੱਚ ਸੁੱਖ ਹੀ ਸੁੱਖ ਆਉਣਗੇ। ਸਾਧ ਸੰਗਤ ਜੀ, ਤੁਹਾਡੇ ਤੇ ਵੀ ਕਿਰਪਾ ਹੋਵੇਗੀ ਮਹਾਂਪੁਰਸ਼ ਜੀ ਦੀ। ਖਾਲਸਾ ਜੀ, ਮਹਾਂਪੁਰਸ਼ ਜੀ ਆਖਦੇ ਹਨ, ਭਾਈ ਜਿਹੜਾ ਇਸ਼ਨਾਨ ਇੱਕ ਵਾਰ ਆਪਣੇ ਸੱਚੇ ਮਨ ਦੇ ਨਾਲ ਵਾਹਿਗੁਰੂ ਜੀ ਉੱਤੇ ਭਰੋਸਾ ਕਰ ਲੈਂਦਾ ਹੈ, ਤਾਂ ਸਾਧ ਸੰਗਤ ਜੀ, ਵਾਹਿਗੁਰੂ ਜੀ ਉਹਦੀਆਂ ਅਰਦਾਸਾਂ ਖਾਲੀ ਨਹੀਂ ਜਾਣ ਦਿੰਦੇ। ਗੱਲ ਸਿਰਫ ਇੱਕ ਵਿਸ਼ਵਾਸ ਦੀ ਹੈ। ਤੁਸੀਂ ਵਾਹਿਗੁਰੂ ਜੀ ਉੱਤੇ ਵਿਸ਼ਵਾਸ ਰੱਖ ਕੇ ਤੇ ਦੇਖੋ, ਜਿਹੜਾ ਗੁਰੂ ਅੱਗੇ ਵੀ ਅਰਦਾਸਾਂ ਕਰਦੇ ਹਨ, ਆਪਣੇ ਤੇ ਪਖੰਡੀ ਬਾਬਿਆਂ ਕੋਲ ਵੀ ਜਾਂਦੇ ਹਨ, ਤਾਂ ਮਹਾਂਪੁਰਸ਼ ਜੀ ਕਹਿੰਦੇ ਨੇ, ਭਾਈ ਪੱਲਾ ਸਿਰਫ ਇੱਕ ਦਾ ਫੜ ਕੇ ਰੱਖੀ, ਤੂੰ ਜ਼ਿੰਦਗੀ ਦੇ ਵਿੱਚ ਤਰ ਜਾਵੇਂਗਾ। ਜਿਹੜੇ ਜਗ੍ਹਾ ਜਗ੍ਹਾ 'ਤੇ ਭਟਕਦੇ ਹਨ ਤੇ ਵਾਹਿਗੁਰੂ ਜੀ ਅੱਗੇ ਅਰਦਾਸਾਂ ਵੀ ਕਰਦੇ ਹਨ, ਮਹਾਂਪੁਰਸ਼ ਜੀ ਕਹਿੰਦੇ ਨੇ, ਭਾਈ ਉਹਨਾਂ ਦੀਆਂ ਅਰਦਾਸਾਂ ਕਦੀ ਕਬੂਲ ਨਹੀਂ ਹੁੰਦੀਆਂ, ਉਹ ਦਰ ਦਰ ਭਟਕਣ ਜੋਗੇ ਹੀ ਰਹਿ ਜਾਂਦੇ ਹਨ। ਮਹਾਂਪੁਰਸ਼ ਜੀ ਦੇ ਵਚਨ ਨੇ, ਭਾਈ ਤੁਸੀਂ ਆਪਣਾ ਸੱਚੇ ਮਨ ਦੇ ਨਾਲ ਮਹਾਰਾਜ ਜੀ ਅੱਗੇ, ਗੁਰੂ ਗ੍ਰੰਥ ਸਾਹਿਬ ਜੀ ਅੱਗੇ ਅਰਦਾਸਾਂ ਕਰੋ ਤੇ ਉਹਨਾਂ ਦਾ ਪੱਲਾ ਫੜ ਕੇ ਰੱਖੋ, ਤੁਹਾਡੀ ਜ਼ਿੰਦਗੀ ਦੇ ਵਿੱਚ ਸਾਰੇ ਸੁੱਖ ਪ੍ਰਾਪਤ ਹੋ ਜਾਣਗੇ। ਹੋਰ ਕਿਸੇ ਕੋਲ ਜਾਣ ਦੀ ਲੋੜ ਨਹੀਂ ਹੈ, ਕਿਉਂਕਿ ਸਾਡੇ ਗੁਰੂ ਦੇ ਉੱਤੇ ਕੁਝ ਵੀ ਨਹੀਂ ਹੈ। ਉਹ ਬਾਬੇ ਨੇ, ਉਹ ਕਦੇ ਕੋਈ ਉਪਾਅ ਕਰਾਉਂਦੇ ਹਨ, ਕਦੇ ਕੋਈ ਉਪਾਅ ਕਰਾਉਂਦੇ ਹਨ। ਸਾਧ ਸੰਗਤ ਜੀ, ਉਹਨਾਂ ਨੇ ਆਪਣੇ ਬਿਜ਼ਨਸ ਬਣਾਏ ਹੋਏ ਨੇ, ਕੰਮ ਤੇ ਕਿਸੇ ਦਾ ਹੀ ਸਿਰੇ ਚੱਲਦਾ ਹੈ। ਸਾਧ ਸੰਗਤ ਜੀ, ਨਹੀਂ ਤਾਂ ਤੁਹਾਡਾ ਵੀ ਫਜ਼ੂਲ ਖਰਚੇ ਹੀ ਹੁੰਦੇ ਹਨ, ਕਿਉਂਕਿ ਮਹਾਰਾਜ ਜੀ ਕਹਿੰਦੇ ਨੇ, ਭਾਈ ਮਹਾਰਾਜ ਜੀ ਸਾਡੇ ਤੋਂ 1 ਰੁਪਏ ਦੀ ਵੀ ਕਹਿੰਦੇ ਸਾਡੇ ਅੱਗੇ ਨਾ ਚੜਾਓ, ਪਰ ਵਾਹਿਗੁਰੂ ਜੀ ਸਾਡੀਆਂ ਅਰਦਾਸਾਂ ਸਾਰੀਆਂ ਪੂਰੀਆਂ ਕਰਦੇ ਹਨ। ਸਾਧ ਸੰਗਤ ਜੀ, ਤੁਸੀਂ ਜਾਣਦੇ ਹੀ ਹੋ ਵਾਹਿਗੁਰੂ ਜੀ ਨੇ ਸਾਨੂੰ ਕਿੰਨਾ ਸੋਹਣਾ ਜੀਵਨ ਦਿੱਤਾ ਹੈ। ਪਹਿਨਣ ਲਈ ਕੱਪੜੇ ਦਿੱਤੇ ਨੇ, ਰਹਿਣ ਲਈ ਘਰ ਦਿੱਤਾ ਹੈ, ਕਿੰਨੀਆਂ ਹੀ ਰਹਿਮਤਾਂ ਦਿੱਤੀਆਂ ਹਨ। ਸਾਧ ਸੰਗਤ ਜੀ, ਜੇ ਹਜੇ ਵੀ ਅਸੀਂ ਵਾਹਿਗੁਰੂ ਜੀ ਦੇ ਅੱਗੇ ਵਾਹਿਗੁਰੂ ਜੀ 'ਤੇ ਸ਼ੱਕ ਕਰੀਏ ਤਾਂ ਸਾਡੇ ਵਰਗਾ ਕੋਈ ਮਨੁੱਖ ਨਹੀਂ ਹੋ ਸਕਦਾ। ਸਾਧ ਸੰਗਤ ਜੀ, ਪਿਛਲੀ ਗਲਤੀ ਸਿਰਫ ਸਾਡੀ ਹੈ, ਕਿਉਂਕਿ ਅਸੀਂ ਆਪਣੇ ਵਾਹਿਗੁਰੂ ਜੀ ਨੂੰ ਨਹੀਂ ਪਹਿਚਾਣ ਸਕਦੇ, ਕਿਉਂਕਿ ਵਾਹਿਗੁਰੂ ਜੀ ਵੀ ਸਾਡੇ ਅੰਦਰ ਹੀ ਵਸਦੇ ਨੇ, ਬਸ ਉਹਨਾਂ ਨੂੰ ਇੱਕ ਪਛਾਣਨ ਦੀ ਲੋੜ ਹੈ। ਤੁਸੀਂ ਜਾਣਦੇ ਹੋ ਮਹਾਂਪੁਰਸ਼ਾਂ ਜੀ ਨੇ ਕਿੰਨੀ ਹੀ ਦੁਨੀਆ ਦਾ ਸੁਧਾਰ ਕੀਤਾ ਹੈ, ਕਿੰਨਾ ਹੀ ਭਲਾ ਕੀਤਾ ਹੈ, ਤੇ ਜੋ ਵੀ ਸੰਗਤ ਉਹਨਾਂ ਕੋਲ ਜਾਂਦੀ ਹੈ, ਮਹਾਂਪੁਰਸ਼ ਜੀ ਆਪ ਤੇ ਵਾਹਿਗੁਰੂ ਦੇ ਰੰਗਾਂ ਵਿੱਚ ਰੰਗੇ ਹੋਏ ਸਨ ਤੇ ਉਹ ਆਪਣੀ ਸੰਗਤ ਨੂੰ, ਆਪਣੇ ਪ੍ਰੇਮੀਆਂ ਨੂੰ, ਆਪਣੇ ਸੇਵਾਦਾਰਾਂ ਨੂੰ ਬਾਣੀ ਦੇ ਨਾਲ ਹੀ ਜੋੜਦੇ ਹਨ ਤਾਂ ਜੋ ਉਹਨਾਂ ਦਾ ਆਉਣ ਵਾਲੇ ਟਾਈਮ ਦੇ ਵਿੱਚ ਭਲਾ ਹੋ ਸਕੇ। ਸਾਧ ਸੰਗਤ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ। ਕਥਾ ਵਧੀਆ ਲੱਗੀ ਹੋਵੇ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਜੀ ਸਾਧ ਸੰਗਤ ਜੀ, ਤਾਂ ਜੋ ਕਿਸੇ ਦਾ ਭਲਾ ਹੋ ਸਕੇ। ਸਾਧ ਸੰਗਤ ਜੀ, ਇਹ ਸੀ ਆਪਣੀ ਕਥਾ। ਤੁਸੀਂ ਵੀ ਇਹਨਾਂ ਦੋ ਪੰਕਤੀਆਂ ਦਾ ਜਾਪ ਕਰਕੇ ਦੇਖੋ, ਤੁਹਾਡੀ ਜ਼ਿੰਦਗੀ ਦੇ ਸਾਰੇ ਦੁੱਖ ਦੂਰ ਹੋ ਜਾਣਗੇ। ਭਾਈ, ਇਹ ਮਹਾਂਪੁਰਸ਼ਾਂ ਜੀ ਦੇ ਬਚਨ ਨੇ, ਜਿਹੜਾ ਮੰਨ ਲਵੇਗਾ ਉਹ ਜ਼ਿੰਦਗੀ ਦੇ ਵਿੱਚ ਤਰ ਜਾਵੇਗਾ। ਸਾਧ ਸੰਗਤ ਜੀ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਸਾਧ ਸੰਗਤ ਜੀ, ਓਨੀ ਦੇਰ ਤੱਕ ਇਸ ਵੀਡੀਓ ਤੱਕ ਬਣੇ ਰਹਿਣਾ ਤੇ ਵੀਡੀਓ ਨੂੰ ਅੰਤ ਤੱਕ ਜ਼ਰੂਰ ਸੁਣਨਾ ਜੀ। ਆਪ ਜੀ ਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ। ਸਾਧ ਸੰਗਤ ਜੀ, ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਲੈਣਾ ਜੀ, ਤਾਂ ਜੋ ਆਪ ਜੀ ਨੂੰ ਨਵੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਸਾਧ ਸੰਗਤ ਜੀ, ਆਓ ਹੁਣ ਵਾਹਿਗੁਰੂ ਜੀ ਦੀ ਬਖਸ਼ੀ ਹੋਈ ਫਤਿਹ ਨੂੰ ਆਪਣੀ ਪਵਿੱਤਰ ਰਸਨਾ ਨਾਲ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।